ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਬ੍ਰਦਰ Billu Babar ਤੇ ਤੁਸੀਂ ਜੁੜ ਚੁੱਕੇ ਹੋ ਆਪਣੇ ਚੈਨਲ ਮਿਊਜ਼ਿਕ ਮਾਸਟਰ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਦੋਸਤੋ। ਤੇ ਅੱਜ ਫਿਰ ਇੱਕ ਬੜੀ ਪਿਆਰੀ ਵੀਡੀਓ ਲੈ ਕੇ ਤੁਹਾਡੇ ਨਾਲ ਸ਼ੇਅਰ ਹੋਣ ਲੱਗਿਆ। ਆਪਣੀ ਅੱਜ ਦੀ ਜਿਹੜੀ ਚਾਲ ਹੈ ਉਹ ਹੈ ਭੰਗੜਾ ਚਾਲ, ਡਬਲ ਭੰਗੜਾ। ਡਬਲ ਭੰਗੜਾ ਜਿਹੜੀ ਚਾਲ ਹੈ ਆਪਣੀ, ਉਹ ਅੱਜ ਢੋਲ ਤੇ ਕਿਵੇਂ ਵੱਜਣੀ ਉਹ ਅੱਜ ਤੁਹਾਨੂੰ ਮੈਂ ਸਿਖਾਉਣਾ। ਤੇ ਇਹਦੇ ਵਿੱਚ ਤੁਸੀਂ ਧਿਆਨ ਰੱਖਣਾ ਡੱਗਾ ਕਿਵੇਂ ਲੱਗਣਾ, ਛਟੀ ਕਿਵੇਂ ਲੱਗਣੀ। ਇਹ ਚਾਲ ਵੱਜਣੀ ਦੁਗਣ ਦੇ ਵਿੱਚ, ਦੁਗਣ ਦੀ ਚਾਲ ਦੇ ਵਿੱਚ ਇਹ ਚਾਲ ਵੱਜਣੀ ਹੈ। ਤੇ ਦੁਗਣ ਦੀ ਚਾਲ ਦੇ ਵਿੱਚ ਡਬਲ ਭੰਗੜਾ ਜਿਹੜਾ ਕਿਵੇਂ ਨੱਚਣਾ। ਤੇ ਇੱਕ ਜ਼ਰੂਰੀ ਬੇਨਤੀ ਮੈਂ ਤੁਹਾਨੂੰ ਹੋਰ ਦੱਸਣ ਲੱਗਿਆ, ਇਸ ਦੋ ਚਾਰ ਦਿਨਾਂ ਤੱਕ ਜਾਂ ਥੋੜ੍ਹੇ ਸਮੇਂ ਤੱਕ ਆਪਾਂ ਜਿਹੜੀਆਂ ਨਾ ਭੰਗੜੇ ਦੀਆਂ ਕਲਾਸਾਂ ਇਹ ਢੋਲ ਤੇ ਤੁਹਾਨੂੰ ਨੱਚ ਕੇ ਦੱਸਿਆ ਕਰਨੀਆਂ ਨੇ, ਤੇ ਤੁਸੀਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਆ ਜਾਓ। ਤਾਂ ਇਹ ਚਾਲ ਜਿਹੜੀ ਦੋਸਤੋ, ਇਹ ਚਾਲ ਹੈ ਡਬਲ ਭੰਗੜਾ। ਤੇ ਡਬਲ ਭੰਗੜੇ ਦੇ ਵਿੱਚ ਇਹ ਚਾਲ ਆਪਣੀ ਵੱਜਣੀ ਚਾਲ ਦੁਗਣ ਹੈ। ਇੱਕ ਲਾ ਕੇ ਉਸ ਤੋਂ ਬਾਅਦ ਫਿਰ ਡੱਗੇ ਨੂੰ ਰੋਕ ਲੈਣਾ, ਉਸੇ ਤਰ੍ਹਾਂ ਚਾਲ ਵੱਜਣੀ, ਛਟੀ ਉਵੇਂ ਵੱਜਣੀ ਦੁਗਣ ਦੇ ਵਿੱਚ। ਇਸੇ ਤਰ੍ਹਾਂ ਹੀ ਡੱਗਾ ਲੱਗਣਾ। ਇਹਨਾਂ ਦੋਵਾਂ ਚਾਲਾਂ ਨੂੰ ਰਲਾ ਕੇ ਦੋ ਦੋ ਸਟੈਪ ਬਣਨਗੇ, ਲਗਾਤਾਰ ਡਬਲ ਇਸ ਤਰ੍ਹਾਂ ਹੀ ਵੱਜਣਾ। ਤੇ ਜੇ ਆਪਾਂ ਸਿੰਗਲ ਭੰਗੜੇ ਦੀ ਗੱਲ ਕਰਦੇ ਹਾਂ ਤਾਂ ਸਿੰਗਲ ਭੰਗੜੇ ਦੇ ਵਿੱਚ ਲਗਾਤਾਰ ਡੱਗਾ ਛਟੀ ਲੱਗੀ ਜਾਣਾ ਤੇ ਬ੍ਰੇਕ ਨਹੀਂ ਆਉਣੀ ਇਹਦੇ ਵਿੱਚ। ਜੇ ਡਬਲ ਕਰਦੇ ਹਾਂ ਤੇ ਫਿਰ ਡਬਲ ਦੇ ਵਿੱਚ ਇੱਕ ਬ੍ਰੇਕ ਆਉਂਦੀ ਜਿਹੜੀ ਆ, ਤੇ ਜੇ ਸਿੰਗਲ ਕਰਦੇ ਹਾਂ ਸਿੰਗਲ ਦੇ ਵਿੱਚ ਇਹ ਬ੍ਰੇਕ ਨਹੀਂ ਆਉਣੀ, ਸਿੰਗਲ ਦੇ ਵਿੱਚ ਲਗਾਤਾਰ ਚੱਲਣਾ। ਇਹ ਸਿੰਗਲ ਹੈ, ਇਸ ਤੋਂ ਬਾਅਦ ਇਹ ਜਿਹੜੀ ਚਾਲ ਹੈ ਇਹ ਡਬਲ ਹੈ। ਯਕਦਮ ਇਹਨੂੰ ਰੋਕਣਾ, ਡੱਗਾ ਛਟੀ ਨੱਪ ਦੇਣਾ ਉੱਥੇ। ਤੇ ਜਿਨ੍ਹਾਂ ਦੋਸਤਾਂ ਨੂੰ ਨਹੀਂ ਸਮਝ ਲੱਗਦੀ, ਦੋਸਤਾਂ ਦੇ ਅਕਸਰ ਕਮੈਂਟ ਆਉਂਦੇ ਨੇ, ਦੱਸਦੇ ਹੁੰਦੇ ਨੇ, ਕਹਿੰਦੇ ਵੀ ਬਾਈ ਸਲੋ ਮੋਸ਼ਨ ਦੇ ਵਿੱਚ ਦੱਸਿਆ ਕਰੋ। ਜਮਾ ਬਿਲਕੁਲ ਸਲੋ, ਅੱਗੇ ਤੁਹਾਡੀ ਮਿਹਨਤ ਹੈ, ਜਿੰਨਾ ਤੁਸੀਂ ਸਪੀਡ ਨੂੰ ਵਧਾਉਣਾ ਚਾਹੁੰਦੇ ਹੋ, ਜਿੰਨਾ ਤੁਸੀਂ ਸਪੀਡ ਨੂੰ ਘੱਟ ਕਰਨਾ ਚਾਹੁੰਦੇ ਹੋ।
ਤੇ ਜਿੰਨਾ ਆਪਾਂ ਇਹਨੂੰ ਤੇਜ਼ ਕਰੀ ਜਾਵਾਂਗੇ ਆਪਦੀ ਮਿਹਨਤ ਦੇ ਹਿਸਾਬ ਨਾਲ। ਤਾਂ ਦੋਸਤੋ, ਇਹ ਸੀ ਆਪਣੀ ਅੱਜ ਦੀ ਚਾਲ ਡਬਲ ਭੰਗੜਾ। ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਜੇ। ਮਿਹਰਬਾਨੀ, ਸ਼ੁਕਰੀਆ। ਕੱਟ ਦੇ।